ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾ ਰਹੇ ਹਾਂ ਸੂਜੀ ਤੇ ਆਲੂ ਦੀ ਇੱਕ ਨਵੀਂ ਨਾਸ਼ਤਾ, ਜਿਹਦੇ ਵਿੱਚ ਅਸੀਂ ਲਿਆ ਹੋਇਆ ਇੱਕ ਕੱਪ ਸੂਜੀ ਦਾ। ਇਹਦੇ ਵਾਸਤੇ ਵਿੱਚ ਪਾਣੀ ਮੈਂ ਦੋ ਕੱਪ ਪਾਣੀ ਉਸੇ ਹੀ ਬਾਉਲ ਦੇ ਨਾਲ ਇਹਨੂੰ ਅਸੀਂ ਜਿਹੜਾ ਆ ਨਾਪਿਆ ਹੋਇਆ ਆ। ਇਹਦੇ ਨਾਲ ਥੋੜ੍ਹਾ ਜਿਹਾ ਅਸੀਂ ਲਵਾਂਗੇ ਬੋਇਲ ਕੀਤੇ ਹੋਏ ਪੋਟਾਟੋ। ਇਹ ਵਿੱਚ ਮੈਂ ਥ੍ਰੀ ਪੋਟਾਟੋ ਸਾਈਜ਼ ਦੇ ਅਕੋਰਡਿੰਗ ਦੇਖ ਲੈਣਾ, ਜੇ ਤੇ ਛੋਟੇ ਆ ਤੇ ਫਿਰ ਥ੍ਰੀ ਪਾਏ ਹੋਏ ਆ। ਇਹ ਸਭ ਤੋਂ ਪਹਿਲਾਂ ਅਸੀਂ ਤੇਲ ਗਰਮ ਕਰਨ ਵਾਸਤੇ ਰੱਖਿਆ ਹੋਇਆ, ਉਹਦੇ ਵਿੱਚ ਅਸੀਂ ਥੋੜ੍ਹੀ ਜਿਹੀ ਪਾਵਾਂਗੇ ਸਰ੍ਹੋਂ। ਇਸ ਤੋਂ ਬਾਅਦ ਇਹਦੇ ਵਿੱਚ ਥੋੜ੍ਹੀ ਜਿਹੀ ਪਾਵਾਂਗੇ ਅਸੀਂ ਜੀਰਾ ਪਾਇਆ ਹੋਇਆ ਹੈ। ਹਾਂਜੀ, ਹੁਣ ਇਹਦੇ ਵਿੱਚ ਪਾਣੀ ਪਾਉਣ ਤੋਂ ਬਾਅਦ ਇਹਨੂੰ ਜਿਸ ਤਰ੍ਹਾਂ ਇਹ ਪਾਣੀ ਸਾਡਾ ਗਰਮ ਹੋ ਜਾਏਗਾ, ਉਸ ਤੋਂ ਬਾਅਦ ਫਿਰ ਇਹਦੇ ਵਿੱਚ ਸੂਜੀ ਵਗੈਰਾ ਪਏਗੀ। ਟੇਸਟ ਦੇ ਅਨੁਸਾਰ ਤੁਸੀਂ ਨਮਕ ਵਗੈਰਾ ਪਾ ਸਕਦੇ ਹੋ। ਥੋੜ੍ਹੀ ਇਹਦੇ 'ਚ ਰੈੱਡ ਚਿੱਲੀ, ਚਿੱਲੀ ਫਲੇਕਸ ਵੀ ਪਾ ਸਕਦੇ ਆ, ਜੇ ਸਾਡੇ ਕੋਲ ਹੈ ਤਾਂ ਚਿੱਲੀ ਫਲੇਕਸ ਪਾ ਸਕਦੇ ਹੋ। ਮੈਂ ਰੈੱਡ ਚਿੱਲੀ ਐਡ ਕਰ ਰਹੀ ਹਾਂ ਥੋੜ੍ਹੀ। ਵਿੱਚ ਥੋੜ੍ਹਾ ਜਿਹਾ ਮਸਾਲਾ। ਹਾਂਜੀ, ਪਾਣੀ ਸਾਡਾ ਦੇਖੋ ਗਰਮ ਹੋ ਗਿਆ। ਹੁਣ ਇਹਦੇ ਵਿੱਚ ਅਸੀਂ ਸੂਜੀ ਪਾਵਾਂਗੇ ਥੋੜ੍ਹੀ ਥੋੜ੍ਹੀ ਕਰਕੇ, ਨਾਲ ਨਾਲ ਨੂੰ ਹਿਲਾਉਂਦੇ ਜਾਵਾਂਗੇ।
ਹਾਂਜੀ, ਇਹਦਾ ਟੈਕਸਚਰ ਦੇਖ ਰਹੇ ਤੁਸੀਂ, ਇਸ ਤਰ੍ਹਾਂ ਦਾ ਹੋ ਗਿਆ ਵਾ। ਇਹ ਥੋੜਾ ਜਿਸ ਤਰ੍ਹਾਂ ਡੋ ਦੇ ਟਾਈਪ ਬਣਾ ਬਣ ਜਾਏਗਾ। ਪਾਣੀ ਸਾਰਾ ਵਿੱਚ ਇਹਨੇ ਅਬਜ਼ਰਵ ਕਰ ਲੈਣਾ ਹੈ। ਫਲੇਮ ਨੂੰ ਅਸੀਂ ਮੀਡੀਅਮ ਕਰ ਦਾਂਗੇ, ਬਿਲਕੁਲ ਹੀ ਸਿਮ ਤੇ ਕਰਕੇ ਹੁਣ ਇਹਨੂੰ ਅਸੀਂ ਕਰਾਂਗੇ। ਹਾਂਜੀ, ਹੁਣ ਇਸ ਫਲੇਮ ਨੂੰ ਅਸੀਂ ਕਰ ਦਾਂਗੇ ਬੰਦ। ਹੁਣ ਇਹਨੂੰ ਇੱਕ ਅਸੀਂ ਇੱਕ ਥਾਲ ਵਿੱਚ ਕੱਢ ਰਹੇ ਹਾਂ, ਜਿਹਦੇ ਨਾਲ ਕਿ ਇਹ ਥੋੜਾ ਠੰਡਾ ਹੋ ਜਾਏਗਾ ਤੇ ਫਿਰ ਇਹਨੂੰ ਇਹਦੇ ਵਿੱਚ ਠੰਡਾ ਹੋਣ ਤੱਕ ਇਹਨੂੰ ਅਸੀਂ ਫੈਲਾ ਰਹੇ ਹਾਂ। ਜਦੋਂ ਇਹ ਟੈਕਸਚਰ ਠੰਡਾ ਹੋ ਗਿਆ, ਫਿਰ ਇਹਦੇ ਵਿੱਚ ਬੋਇਲ ਕੀਤੇ ਹੋਏ ਪੋਟੈਟੋਸ ਜਿਹੜੇ ਨੇ ਉਹ ਐਡ ਕਰ ਲੈਣੇ ਨੇ। ਜੀ, ਇਹ ਹੁਣ ਇਹ ਪੰਜ ਦਸ ਮਿੰਟ ਵਾਸਤੇ ਇਹਨੂੰ ਅਸੀਂ ਥੋੜਾ ਠੰਡਾ ਹੋਣ ਤੱਕ ਅਸੀਂ ਇਹਨੂੰ ਫੈਲਾ ਦਿੱਤਾ ਥਾਲੀ ਦੇ ਵਿੱਚ। ਹਾਂਜੀ, ਹੁਣ ਅਸੀਂ ਆਪਣਾ ਡੋ ਦੇਖ ਲਿਆ ਤੁਸੀਂ ਵੀ ਹੁਣ ਇਹ ਤਿਆਰ ਹੈ, ਰੈਡੀ ਹੈ ਬਿਲਕੁਲ। ਇਹਦੇ ਵਿੱਚ ਥੋੜਾ ਜਿਹੜੇ ਬੋਇਲ ਕੀਤੇ ਹੋਏ ਆਲੂ ਨੇ ਉਹ ਮਿਕਸ ਕਰ ਰਹੇ ਹਾਂ। ਨਮਕ ਤੁਸੀਂ ਸਵਾਦ ਅਨੁਸਾਰ ਵਿੱਚ ਪਾ ਸਕਦੇ ਹੋ। ਪਹਿਲਾਂ ਜਿਹੜਾ ਅਸੀਂ ਸੂਜੀ ਦਾ ਡੋ ਬਣਾਇਆ ਸੀ, ਉਹਦੇ ਵਿੱਚ ਵੀ ਨਮਕ ਪਿਆ ਆ। ਥੋੜਾ ਜਿਹਾ ਮੈਂ ਪੋਟੈਟੋਸ ਵਿੱਚ ਵੀ ਪਾਇਆ, ਆਲੂ ਜਿਹੜੇ ਨੇ ਬੋਇਲ ਕੀਤੇ ਹੋਏ ਇਹਨਾਂ ਦੇ ਵਿੱਚ ਵੀ ਪਾਇਆ। ਦੋ ਡੋ ਦੇ ਵਿੱਚ ਜਿਹੜਾ ਆ ਥੋੜਾ ਜਿਹਾ ਇਹ ਚਿਪਚਿਪਾ ਜਿਹਾ ਆ ਰਿਹਾ, ਇਹਦੇ ਵਿੱਚ ਤੁਸੀਂ ਥੋੜਾ ਜਿਹਾ ਇਹਦੇ ਵਾਸਤੇ ਮੈਦਾ ਪਾ ਰਹੇ ਆ। ਜਿਹੜੀ ਇਹਦੇ ਵਿੱਚ ਥੋੜੀ ਨਮੀ ਹੋਏਗੀ, ਉਹ ਬਿਲਕੁਲ ਰੈਡੀ ਹੋ ਜਾਂਦਾ, ਆਟੇ ਦੀ ਤਰ੍ਹਾਂ ਗੁੱਝੇਗਾ।
ਹਾਂਜੀ, ਹੁਣ ਇਹ ਦੇਖਿਆ ਤੁਸੀਂ, ਸਾਡਾ ਜਿਹੜਾ ਡੋ ਬਣ ਕੇ ਤਿਆਰ ਹੋ ਗਿਆ। ਬਿਲਕੁਲ ਹੀ ਆਟੇ ਵਰਗਾ ਮਿਕਸਚਰ ਹੈ ਇਹਦਾ। ਇਹਦੇ ਵਿੱਚ ਅਸੀਂ ਨਾਲ ਥੋੜ੍ਹਾ ਜਿਹਾ ਅਰਾਰੋਟ ਜਾਂ ਮੈਦਾ ਮਿਕਸ ਕਰਦੇ ਹਾਂ, ਜਿਹਦੇ ਨਾਲ ਕਿ ਇਹ ਪੂਰੇ ਹੀ ਸ਼ੇਪ ਵੀ ਤੁਸੀਂ ਆਪਣੇ ਅਕੋਰਡਿੰਗ ਜਿਸ ਤਰ੍ਹਾਂ ਦੀ ਦੇਣਾ ਚਾਹੋ ਦੇ ਸਕਦੇ ਹੋ, ਟਿੱਕੀ ਦੇ ਟਾਈਪ ਵੀ ਦੇ ਸਕਦੇ ਹੋ ਗੋਲ। ਅਸੀਂ ਆਹ ਸ਼ੇਪ ਇਹਦੀ ਦੇ ਰਹੇ ਛੋਟੇ ਛੋਟੇ ਕੱਟ ਇਸੇ ਦੀ ਤਰ੍ਹਾਂ। ਤੇਲ ਸਾਡਾ ਹੋ ਚੁੱਕਿਆ ਹੈ ਗਰਮ। ਅਸੀਂ ਹੁਣ ਇਹਦਾ ਇੱਕ ਇੱਕ ਕਰਕੇ ਇਹਦੇ ਵਿੱਚ ਐਡ ਕਰਾਂਗੇ। ਸ਼ੇਪ ਤੁਸੀਂ ਕੋਈ ਵੀ ਦੇ ਸਕਦੇ ਹੋ, ਇਹਨੂੰ ਡੋਨਟ ਦੀ ਤਰ੍ਹਾਂ ਵੀ ਦੇ ਸਕਦੇ ਹੋ, ਇਸ ਤਰ੍ਹਾਂ ਟਿੱਕੀ ਦੀ ਟਾਈਪ ਵੀ ਦੇ ਸਕਦੇ ਹੋ, ਛੋਟੇ ਛੋਟੇ ਕਟਲੈਟਸ ਦੀ ਤਰ੍ਹਾਂ ਵੀ ਦੇ ਸਕਦੇ ਹੋ, ਜਿੱਦਾਂ ਇਹ ਛੋਟੇ ਛੋਟੇ ਕਟਲੈਟਸ ਦੀ ਤਰ੍ਹਾਂ ਬਣੇ ਹੋਏ ਆ। ਇੱਕ ਸ਼ੇਪ ਮੈਂ ਤੁਹਾਨੂੰ ਟਿੱਕੀ ਦੀ ਤਰ੍ਹਾਂ ਬਣਾ ਕੇ ਦਿਖਾ ਦਿੰਦੀ ਹਾਂ, ਜਾਂ ਛੋਟੇ ਛੋਟੇ ਬੋਲ ਲੈ ਲੈਣੇ।
ਤੁਸੀਂ ਵੇਖ ਸਕਦੇ ਹੋ, ਇਹ ਪੂਰੇ ਹੀ ਫਰਾਈ ਹੋ ਚੁੱਕੇ ਨੇ, ਬਹੁਤ ਵਧੀਆ ਲੱਗ ਰਹੇ ਆ, ਕਰੰਚੀ ਵੀ ਲੱਗ ਰਹੇ ਆ। ਇੱਕ ਸ਼ੇਪ ਮੈਂ ਤੁਹਾਨੂੰ ਟਿੱਕੀ ਦੇ ਟਾਈਪ ਬਣਾ ਕੇ ਦਿਖਾ ਰਹੀ ਹਾਂ। ਟਿੱਕੀ ਟਾਈਪ ਸ਼ੇਪ ਵੀ ਦੇ ਸਕਦੇ ਹੋ ਇਹਦੇ ਵਿੱਚ ਤੁਸੀਂ, ਡੋਨਟ ਦੀ ਤਰ੍ਹਾਂ ਵੀ ਦੇ ਸਕਦੇ ਹੋ। ਛੋਟੇ ਛੋਟੇ ਡੋਨਟਸ ਦੀ ਤਰ੍ਹਾਂ ਇਸ ਤਰ੍ਹਾਂ ਵੀ ਤੁਸੀਂ ਇਹਨਾਂ ਨੂੰ ਫਰਾਈ ਕਰ ਸਕਦੇ ਹੋ ਬਣਾ ਕੇ। ਸ਼ੇਪ ਅਸੀਂ ਜਿਸ ਤਰ੍ਹਾਂ ਚਾਹੋ ਉਸ ਤਰ੍ਹਾਂ ਦੀ ਤੁਸੀਂ ਸ਼ੇਪ ਉਹਨੂੰ ਦੇ ਸਕਦੇ ਹੋ। ਹਾਂਜੀ, ਇਹ ਦੇਖੋ, ਬਣ ਕੇ ਇਹ ਵੀ ਰੈਡੀ ਆ। ਹਾਂਜੀ, ਇਹ ਰੈਡੀ ਨੇ ਹੁਣ ਬਣ ਕੇ। ਇਹਨਾਂ ਨੂੰ ਤੁਸੀਂ ਟਮਾਟੋ ਸੌਸ, ਚਿੱਲੀ ਸੌਸ ਕਿਸੇ ਦੇ ਨਾਲ ਵੀ ਟਰਾਈ ਕਰ ਸਕਦੇ ਹੋ। ਇੱਕ ਵਾਰੀ ਇਹਨਾਂ ਨੂੰ ਬਣਾ ਕੇ ਟਰਾਈ ਕਰਕੇ ਖਾ ਕੇ ਦੇਖਣਾ ਜ਼ਰੂਰ ਹੈ, ਬਹੁਤ ਹੀ ਵਧੀਆ ਕਰੰਚੀ ਜਿਹੇ ਬਣੇ ਹੋਏ ਨੇ। ਹੁਣ ਦੇਖੋ, ਠੀਕ ਆ, ਇਹਨਾਂ ਨੂੰ ਤੁਸੀਂ ਟਰਾਈ ਕਰਕੇ ਜ਼ਰੂਰ ਦੇਖਿਓ ਤੇ ਬਹੁਤ ਹੀ ਈਜ਼ੀ ਤੇ ਟੇਸਟੀ ਬਣਨ ਵਾਲੀ ਰੈਸਪੀ ਹੈ। ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਤੁਹਾਨੂੰ ਸਾਡੀਆਂ ਇਹ ਸਿੰਪਲ ਵੀਡੀਓਜ਼ ਚੰਗੀਆਂ ਲੱਗਦੀਆਂ ਨੇ, ਸਾਡੇ ਚੈਨਲ ਨੂੰ ਕਮੈਂਟ ਐਂਡ ਲਾਈਕ ਜ਼ਰੂਰ ਕਰਿਓ। ਹਾਂਜੀ, ਸਬਸਕ੍ਰਾਈਬ ਵੀ ਕਰ ਦੇਣਾ। ਹਾਂਜੀ, ਓਕੇ ਜੀ, ਸਾਰਿਆਂ ਦਾ ਧੰਨਵਾਦ।